ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Veg Cooking channel ਦੇ ਵਿੱਚ। ਤੇ ਅੱਜ ਆਪਾਂ ਆਟੇ ਦੇ, ਹਾਂ ਸੌਰੀ, ਆਪਾਂ ਦੁੱਧ ਦੇ ਬਹੁਤ ਹੀ ਟੇਸਟੀ ਜਿਹੇ ਪੇੜੇ ਬਣਾ ਕੇ ਤਿਆਰ ਕਰਾਂਗੇ। ਤੇ ਬਹੁਤ ਹੀ ਜ਼ਿਆਦਾ ਟੇਸਟੀ ਤੇ ਹੈਲਦੀ ਪੇੜੇ ਆਪਾਂ ਬਣਾ ਕੇ ਤਿਆਰ ਕਰਨੇ ਆ। ਤੇ ਤੁਸੀਂ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਆਪਣੀ recipe ਹੈ ਜਿਹੜੀ ਉਹ ਕਿਹੋ ਜਿਹੀ ਲੱਗਦੀ ਆ। ਤੇ ਉਹਦੇ ਲਈ ਆਪਾਂ 1 ਲੀਟਰ ਭਰ ਕੇ ਦੁੱਧ ਲਵਾਂਗੇ ਜੀ। ਤੇ ਇਹ ਦੁੱਧ ਹੈ ਜਿਹੜਾ, ਇਹ ਫੁੱਲ ਫੈਟ ਦੁੱਧ ਹੈ, ਮੱਝ ਦਾ ਦੁੱਧ ਲਿਆਏ ਆਪਾਂ। ਤੇ ਕਿਉਂਕਿ ਜੇ ਆਪਾਂ ਗਾਂ ਦੇ ਦੁੱਧ ਦੇ ਬਣਾਵਾਂਗੇ ਤਾਂ ਉਹ ਖਾਰੇ ਜਿਹੇ ਬਣ ਜਾਂਦੇ, ਆਪਾਂ ਬਣਾ ਕੇ ਦੇਖੇ ਆ। ਤੇ ਪਰ ਜਿਹੜੇ ਮੱਝ ਦੇ ਦੁੱਧ ਤੋਂ ਪੇੜੇ ਬਣਦੇ, ਉਹ ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਆ। ਤਾਂ ਆਪਾਂ ਇਹਨੂੰ ਉਬਾਲਾ ਦਵਾ ਲਾਂਗੇ ਜੀ, ਢੱਕ ਕੇ ਰੱਖ ਦਿਆਂਗੇ ਕਿ ਛੇਤੀ ਉਬਾਲਾ ਆ ਜਾਊਗਾ। ਇਹ ਤੋਂ ਬਾਅਦ ਫਿਰ ਆਪਾਂ ਢੱਕਣਾ ਨਹੀਂ, ਤੇ ਨਹੀਂ ਤਾਂ ਫਿਰ ਇਹ ਦੁੱਧ ਆ ਜਿਹੜਾ ਆਪਣਾ ਬਾਹਰ ਨਿਕਲ ਜੂਗਾ। ਤੇ ਆਪਾਂ ਇਹਨਾਂ ਨੂੰ ਹਿਲਾਉਂਦੇ ਜਾਵਾਂਗੇ ਜੀ ਆਪਣੇ ਦੁੱਧ ਨੂੰ। ਤੇ ਹੁਣ ਇਹਨੂੰ ਢੱਕ ਕੇ ਨਾ ਰੱਖਿਓ ਤੇ ਥੋੜ੍ਹੀ ਜਿਹੀ ਅੱਗ ਆ ਜਿਹੜੀ ਉਹ ਤੁਸੀਂ ਘੱਟ ਕਰ ਦਿਓ। ਤੇ ਲਓ ਜੀ, ਆਪਣਾ ਦੁੱਧ ਹੈ ਜਿਹੜਾ ਬਿਲਕੁਲ ਗਾੜ੍ਹਾ ਹੋ ਗਿਆ ਹੈ ਹੁਣ। ਤੇ ਤੁਸੀਂ ਨਾਲ ਦੀ ਨਾਲ ਜਿਹੜੀ ਸਾਈਡਾਂ ਦੇ ਉੱਤੇ ਮਲਾਈ ਜਿਹੀ ਜੰਮ ਜਾਂਦੀ ਹੁੰਦੀ ਆ, ਉਹ ਵਿੱਚ ਕਰਦੇ ਰਹੋ। ਤੇ ਹੁਣ ਆਪਾਂ ਥੋੜ੍ਹੀ ਜਿਹੀ ਇਹਦੇ ਵਿੱਚ 4 ਚਮਚੇ ਵੱਡੇ ਆ ਜਿਹੜੇ ਉਹ ਆਪਾਂ ਮਿਲਕ ਪਾਊਡਰ ਦੇ ਲਏ ਆ ਜੀ। ਜੇ ਤੁਸੀਂ ਮਿਲਕ ਪਾਊਡਰ ਨਹੀਂ ਲੈਣਾ ਤਾਂ ਉਹਨੂੰ ਸਕਿੱਪ ਵੀ ਕਰ ਸਕਦੇ ਆ, ਤਾਂ ਪਰ ਇਹਦੇ ਨਾਲ ਜਿਹੜੀ ਆ ਆਪਣੇ ਪੇੜਿਆਂ ਦੀ ਮਾਤਰਾ ਥੋੜ੍ਹੀ ਜਿਹੀ ਵੱਧ ਜੂਗੀ, ਥੋੜ੍ਹੇ ਵੱਧ ਪੇੜੇ ਬਣ ਜਾਣਗੇ। ਤਾਂ ਨਹੀਂ ਕਰਕੇ ਆਪਾਂ ਨਾ ਇਹਦੇ ਵਿੱਚ ਦੁੱਧ ਪਾ ਲਿਆ ਏ ਅੱਧਾ, ਥੋੜ੍ਹਾ ਜਿਹਾ ਦੁੱਧ ਪਾਇਆ ਆਪਾਂ 3-4 ਚਮਚੇ, ਤੇ 3-4 ਹੀ ਆਪਾਂ ਮਿਲਕ ਪਾਊਡਰ ਦੇ ਪਾਏ ਆ। ਤੇ ਇਹਨੂੰ ਮਿਕਸ ਕਰਕੇ ਪਾਵਾਂਗੇ ਤਾਂ ਕਿ ਇਹਦੇ ਵਿੱਚ ਗੰਢਾਂ ਨਾ ਬਣਨ, ਸਿੱਧਾ ਤੁਸੀਂ ਨਾ ਵਿੱਚ ਪਾਇਓ ਉਹਦੇ। ਤੇ ਹੁਣ ਆਪਾਂ ਇਹਨੂੰ ਉਹਦੇ ਵਿੱਚ ਮਿਕਸ ਕਰ ਦਿਆਂਗੇ ਜੀ। ਤੇ ਖੰਡ ਤੁਸੀਂ ਆਪਦੇ ਹਿਸਾਬ ਨਾਲ ਪਾ ਸਕਦੇ ਆ ਜੀ, ਵੱਧ ਜਾਂ ਘੱਟ, ਜਿੰਨਾ ਕੁ ਤੁਸੀਂ ਮਿੱਠਾ ਖਾਣਾ ਪਸੰਦ ਕਰਦੇ ਹੋ, ਕਿਉਂਕਿ ਖੋਆ ਤਾਂ ਆਪਣਾ ਪਹਿਲਾਂ ਹੀ ਮਿੱਠਾ ਹੁੰਦਾ ਹੈ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਆਪਣਾ ਮਿਲਕ ਪਾਊਡਰ ਘੋਲ ਕੇ ਰੱਖਿਆ ਵਾ, ਉਹ ਪਾ ਦਿਆਂਗੇ ਵਿੱਚ। ਤੇ ਜਿੰਨਾ ਚਿਰ ਆਪਣਾ ਖੋਆ ਇਹ ਕੜਾਹੀ ਨਹੀਂ ਛੱਡਦਾ, ਉਨਾ ਚਿਰ ਆਪਾਂ ਇਹਨੂੰ ਪਕਾਉਂਦੇ ਰਵਾਂਗੇ ਜੀ। ਪਰ ਅੱਗ ਤੁਸੀਂ ਬਿਲਕੁਲ ਥੋੜ੍ਹੀ ਕਰਦੇ ਹੋ ਨਾ। ਤੇ ਹੁਣ ਇਹ ਛਿੱਟੇ ਜਿਹੇ ਬਾਹਲੇ ਮਾਰਦਾ ਹੁੰਦਾ ਆਪਣਾ ਦੁੱਧ ਜਦੋਂ ਲਾਸਟ ਜਿਹੇ 'ਤੇ ਆ ਜੀ। ਲਓ ਜੀ, ਹੁਣ ਇਹਨੇ ਕੜਾਹੀ ਛੱਡਤੀ ਆ, ਵਧੀਆ ਬਣ ਗਿਆ ਇਹ। ਤੇ ਹੁਣ ਆਪਾਂ ਇਹਨੂੰ ਨਾ ਲਾਹ ਲੈਣਾ ਏ, ਇਹ ਤੋਂ ਵੱਧ ਨਾ ਪਕਾਇਓ ਤੇ ਹੋਰ ਭਾਂਡੇ 'ਚ ਕੱਢ ਦਿਓ ਤਾਂ ਕਿ ਇਹ ਠੰਡਾ ਹੋ ਜੇ ਛੇਤੀ। ਕੜਾਹੀ 'ਚ ਤਾਂ ਛੇਤੀ ਠੰਡਾ ਨਹੀਂ ਹੋਣਾ। ਜਦੋਂ ਠੰਡਾ ਹੋ ਗਿਆ, ਉਹ ਤੋਂ ਬਾਅਦ ਆਪਾਂ ਇਹਨੂੰ ਮਲ ਲਾਂਗੇ ਪੂਰੀ ਤਰ੍ਹਾਂ ਨਾਲ। ਹੁਣ ਇਹ ਬਿਲਕੁਲ ਠੰਡਾ ਹੋ ਗਿਆ ਹੈ ਜੀ। ਤੇ ਹੁਣ ਆਪਾਂ ਇਹਨੂੰ ਬਿਲਕੁਲ ਮੈਸ਼ ਕਰ ਲੈਣਾ, ਇੱਕ ਹੱਥਾਂ ਦੇ ਨਾਲ ਇੱਕ ਜਾਨ ਕਰ ਲੈਣਾ, ਤਾਂ ਕਿ ਸੌਫਟ ਅਤੇ ਚਿਕਣਾ ਜਿਹਾ ਹੋ ਜੇ। ਵੀ ਆਪਾਂ ਪੇੜੇ ਬਣਾਉਣੇ ਆ, ਦਾਣੇ ਆ ਜਿਹੜੇ ਉਹ ਮਾਰ ਦੇਣੇ ਆਪਾਂ ਐਂ ਸਮਾਰ ਕੇ ਹੱਥ ਨਾਲ। ਤੇ ਫਿਰ ਇਹ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਘਿਓ ਲਾ ਕੇ ਹੱਥਾਂ ਦੇ ਉੱਤੇ ਫਿਰ ਆਪਾਂ ਇਹਦੇ ਨਾ ਪੇੜੇ ਬਣਾਉਣੇ ਸ਼ੁਰੂ ਕਰਾਂਗੇ।
ਥੋੜ੍ਹਾ ਜਿਹਾ ਘਿਓ ਲਾ ਲੈਣਾ ਆਪਾਂ ਹੱਥਾਂ 'ਤੇ, ਇਹ ਤੋਂ ਬਾਅਦ ਫਿਰ ਆਪਾਂ ਪੇੜੇ ਬਣਾਉਣੇ ਆ। ਲਓ ਜੀ, ਆਪਾਂ ਇਹ ਪੇੜੇ ਆ ਨਾ ਜਿਹੜੇ, ਐਵੇਂ ਕਰਕੇ ਤੁਸੀਂ ਕੋਈ ਵੀ ਸ਼ੇਪ ਦੇ ਸਕਦੇ ਹੋ, ਚੌਰਸ ਬਰਫੀ ਦੀ ਸ਼ੇਪ ਦੇਣੀ ਆ, ਪਰ ਆਪਾਂ ਪੇੜੇ ਬਣਾਏ ਹੈਗੇ ਤੇ ਆਪਾਂ ਇਹਨਾਂ ਦੇ ਵਿੱਚ ਪਿਸਤੇ ਲਾਵਾਂਗੇ। ਤੁਸੀਂ ਕਾਜੂ, ਬਦਾਮ ਕੁਛ ਵੀ, ਜਾਂ ਤੁਸੀਂ ਲਾ ਸਕਦੇ ਆ, ਦਾਖਾਂ ਵੀ ਲਾ ਸਕਦੇ ਆ। ਤੇ ਆਪਾਂ ਐਵੇਂ ਕਰਕੇ ਸਾਰੇ ਪੇੜੇ ਬਣਾ ਕੇ ਤਿਆਰ ਕਰਾਂਗੇ। ਤੇ ਤੁਹਾਨੂੰ ਵੀਡੀਓ ਚੰਗੀ ਲੱਗੀ ਆ ਤਾਂ ਤੁਸੀਂ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਤੇ ਇਹ ਬਿਲਕੁਲ ਹੈਲਦੀ recipe ਹੈਲਦੀ ਮਠਿਆਈ ਬਣ ਕੇ ਤਿਆਰ ਹੋਈ ਹੈ ਜੀ, ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ। ਤੇ ਮਿਲਦੇ ਆਪਾਂ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਉਦੋਂ ਤੱਕ ਆਪਣੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।